ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਅੱਜ ਵਾਲੀ ਕਹਾਣੀ ਲਈ। ਉਮੀਦ ਹੈ ਕਿ ਤੁਹਾਨੂੰ ਇਹ ਜ਼ਰੂਰ ਪਸੰਦ ਆਵੇਗੀ। ਸਾਡੇ ਘਰ ਵਿਆਹ ਤੋਂ ਬਾਅਦ ਦੋ ਧੀਆਂ ਪੈਦਾ ਹੋਈਆਂ। ਦੋਨਾਂ ਦੇ ਜਨਮ ਦਾ ਅੰਤਰ 2 ਸਾਲ ਦਾ ਸੀ। ਸਾਰਿਆਂ ਨੂੰ ਸੀ ਕਿ ਸਾਡੇ ਘਰ ਵੀ ਪੁੱਤਰ ਹੋਵੇ, ਪਰ ਮੈਂ ਉਸ ਟਾਈਮ ਹੀ ਆਪਣੀ ਪਤਨੀ ਨੂੰ ਕਹਿ ਦਿੱਤਾ ਕਿ ਮੈਨੂੰ ਤਾਂ ਸਾਡੀਆਂ ਦੋਨੋਂ ਧੀਆਂ ਹੀ ਪੁੱਤਰਾਂ ਵਾਂਗਰ ਨੇ। ਮੇਰਾ ਵੀ ਸੁਪਨਾ ਸੀ ਕਿ ਮੇਰੀ ਗੋਦੀ ਵਿੱਚ ਮੇਰਾ ਪੁੱਤਰ ਖੇਡੇ, ਪਰ ਸਾਡੀ ਇਹ ਰੀਝ ਪਰਮਾਤਮਾ ਨੇ ਪੂਰੀ ਨਾ ਕੀਤੀ। ਫਿਰ ਅਸੀਂ ਆਪਣਾ ਸਾਰਾ ਧਿਆਨ ਆਪਣੀਆਂ ਦੋਨਾਂ ਧੀਆਂ ਵੱਲ ਲਗਾ ਦਿੱਤਾ ਤੇ ਮੇਰੇ ਪਤੀ ਕਹਿਣ ਲੱਗੇ ਕਿ ਆਪਾਂ ਇਹਨਾਂ ਦਾ ਚੰਗਾ ਪਾਲਣ ਪੋਸ਼ਣ ਕਰਾਂਗੇ, ਕਿ ਇਹਨਾਂ ਨੂੰ ਪੜ੍ਹਾਵਾਂ ਲਿਖਾਵਾਂਗੇ ਤੇ ਇਹਨਾਂ ਨੂੰ ਜ਼ਿੰਦਗੀ ਦੀ ਹਰ ਇੱਕ ਚੀਜ਼ ਦੇਵਾਂਗੇ ਜੋ ਸਾਡੇ ਕੋਲ ਆ। ਅਸੀਂ ਇਹਨਾਂ ਨੂੰ ਕਦੇ ਵੀ ਤਰਸਣ ਨਹੀਂ ਦੇਣਾ। ਕੀ ਹੋਇਆ, ਰੱਬ ਨੇ ਸਾਨੂੰ ਪੁੱਤਰ ਨਹੀਂ ਦਿੱਤਾ, ਅਸੀਂ ਤਾਂ ਇਹਨਾਂ ਨੂੰ ਪੁੱਤਰ ਸਮਝ ਕੇ ਹੀ ਇਹਨਾਂ ਦੇ ਸਾਰੇ ਚਾਅ ਲਾਡ ਪੂਰੇ ਕਰਨੇ ਨੇ। ਛੋਟਾ ਪਰਿਵਾਰ ਸੁਖੀ ਪਰਿਵਾਰ ਹੁੰਦਾ ਹੈ ਤੇ ਜੇਕਰ ਹੁਣ ਆਪਣੇ ਘਰ ਪੁੱਤਰ ਪੈਦਾ ਹੋ ਵੀ ਗਿਆ ਤਾਂ ਫਿਰ ਆਪਣੇ ਲਈ ਤਿੰਨ ਤਿੰਨ ਬੱਚਿਆਂ ਦਾ ਖਰਚਾ ਚੁੱਕਣਾ ਵੀ ਬਹੁਤ ਮੁਸ਼ਕਲ ਹੋ ਜਾਵੇਗਾ। ਅਸੀਂ ਦੋਨੋਂ ਜਾਣੇ ਆਪਣੀਆਂ ਧੀਆਂ ਵਾਸਤੇ ਬਹੁਤ ਮਿਹਨਤ ਕਰਦੇ। ਮੈਂ ਸਾਰਾ ਦਿਨ ਆਪਣੀ ਡਿਊਟੀ ਤੋਂ ਘਰ ਆਉਂਦਾ ਤੇ ਫਿਰ ਆਪਣੀਆਂ ਧੀਆਂ ਨਾਲ ਹੱਸਦਾ ਖੇਡਦਾ। ਸਾਡੇ ਘਰ ਵਿੱਚ ਦੋਨੋਂ ਧੀਆਂ ਦੇ ਆਉਣ ਨਾਲ ਬਹੁਤ ਹੀ ਰੌਣਕ ਸੀ। ਫਿਰ ਮੇਰੀਆਂ ਧੀਆਂ ਵੱਡੀਆਂ ਹੋਈਆਂ ਤੇ ਉਹਨਾਂ ਨੂੰ ਪੜ੍ਹਨ ਲਈ ਸ਼ਹਿਰ ਭੇਜਿਆ ਗਿਆ। ਉਹਨਾਂ ਨੇ ਆਪਣੀ ਪੜ੍ਹਾਈ ਤੋਂ ਇਲਾਵਾ ਕਦੇ ਕਿਸੇ ਪਾਸੇ ਹੋਰ ਧਿਆਨ ਨਾ ਦਿੱਤਾ। ਉਹ ਪੜ੍ਹਾਈ ਵਿੱਚ ਬਹੁਤ ਹੀ ਹੁਸ਼ਿਆਰ ਸਨ ਤੇ ਸਕੂਲ ਕਾਲਜ ਦੇ ਫੰਕਸ਼ਨਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੀਆਂ ਸੀ। ਇੱਕ ਧੀ ਨੇ ਮੈਡੀਕਲ ਦੀ ਪੜ੍ਹਾਈ ਕੀਤੀ ਤੇ ਦੂਸਰੀ ਛੋਟੀ ਇੰਜੀਨੀਅਰਿੰਗ ਬਣ ਗਈ ਸੀ। ਦੋਨਾਂ ਨੇ ਆਪਣੇ ਆਪਣੇ ਏਮ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਪੂਰਾ ਕੀਤਾ। ਉਹਨਾਂ ਦੇ ਡਾਕਟਰ ਅਤੇ ਇੰਜੀਨੀਅਰ ਬਣਨ ਨਾਲ ਸਾਡੇ ਦੋਨਾਂ ਪਤੀ ਪਤਨੀ ਦਾ ਸਿਰ ਵੀ ਬਹੁਤ ਉੱਚਾ ਹੋ ਗਿਆ ਸੀ। ਫਿਰ ਅਸੀਂ ਆਪਣੀਆਂ ਦੋਨਾਂ ਧੀਆਂ ਦਾ ਵਿਆਹ ਵੀ ਚੰਗੇ ਘਰਾਂ ਵਿੱਚ ਕੀਤਾ। ਅੱਗੋਂ ਲੜਕੇ ਵਾਲੇ ਵੀ ਬਹੁਤ ਹੀ ਸ਼ਰੀਫ ਤੇ ਸਾਊ ਸੁਭਾਅ ਦੇ ਸੀ। ਸਾਡੇ ਹੋਣ ਵਾਲੇ ਜਵਾਈ ਸਾਨੂੰ ਬਹੁਤ ਵਧੀਆ ਮਿਲੇ। ਉਹਨਾਂ ਨੇ ਸਾਨੂੰ ਕਦੇ ਵੀ ਪੁੱਤਰਾਂ ਦੀ ਕਮੀ ਮਹਿਸੂਸ ਹੀ ਨਹੀਂ ਹੋਣ ਦਿੱਤੀ। ਸਾਡੀਆਂ ਦੋਨੋਂ ਧੀਆਂ ਨੂੰ ਉਹਨਾਂ ਦੇ ਮਨਪਸੰਦ ਜੀਵਨ ਸਾਥੀ ਮਿਲੇ ਸੀ। ਹੁਣ ਉਹ ਵੀ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਖੁਸ਼ ਸਨ ਤੇ ਅਸੀਂ ਆਪਣੀ ਹੈਸੀਅਤ ਮੁਤਾਬਕ ਆਪਣੀਆਂ ਧੀਆਂ ਦੇ ਵਿਆਹ 'ਤੇ ਖਰਚਾ ਕੀਤਾ। ਫਿਰ ਸਾਡੇ ਕੋਲ ਜੋ ਵੀ ਜਮ੍ਹਾਂ ਪੂੰਜੀ ਸੀ, ਉਹ ਵੀ ਅਸੀਂ ਆਪਣੇ ਦੋਨਾਂ ਧੀਆਂ ਨੂੰ ਬਰਾਬਰ ਵਿੱਚ ਵੰਡ ਦਿੱਤੀ। ਪਰ ਸਾਡੇ ਜਵਾਈਆਂ ਨੇ ਸਾਡੇ ਤੋਂ ਇਹ ਪੈਸਾ ਲੈਣ ਤੋਂ ਬਿਲਕੁਲ ਹੀ ਇਨਕਾਰ ਕਰ ਦਿੱਤਾ ਤੇ ਸਾਨੂੰ ਕਹਿਣ ਲੱਗੇ ਕਿ ਸਾਨੂੰ ਤੁਹਾਡੀ ਕਿਸੇ ਵੀ ਤਰ੍ਹਾਂ ਦੀ ਪੈਸੇ ਜਾਂ ਜ਼ਮੀਨ ਜਾਇਦਾਦ ਦੀ ਕੋਈ ਲੋੜ ਨਹੀਂ, ਬਸ ਸਾਨੂੰ ਤਾਂ ਤੁਹਾਡਾ ਆਸ਼ੀਰਵਾਦ ਹੀ ਚਾਹੀਦਾ। ਪਰ ਫਿਰ ਅਸੀਂ ਦੋਨਾਂ ਧੀਆਂ ਨੂੰ ਕਿਹਾ ਕਿ ਤੁਸੀਂ ਵੀ ਤਾਂ ਸਾਡੀ ਜਾਇਦਾਦ ਹੀ ਹੋ ਤੇ ਤੁਸੀਂ ਸਾਡੀਆਂ ਧੀਆਂ ਹੋ ਤੇ ਇਹ ਸਾਰਾ ਕੁਝ ਵੀ ਦੋਨਾਂ ਦਾ ਤੁਹਾਡਾ ਹੀ ਆ, ਕਿਉਂ ਨਾ ਅਸੀਂ ਬੈਠੇ-ਬੈਠੇ ਇਹ ਸਭ ਕੁਝ ਤੁਹਾਡੇ ਨਾਂ ਕਰ ਦਈਏ।
ਸਾਡੇ ਬੁਢਾਪੇ ਦਾ ਸਹਾਰਾ ਵੀ ਤਾਂ ਤੁਸੀਂ ਦੋਨੋਂ ਹੀ ਹੋ। ਅਸੀਂ ਹੋਰ ਕਿਸੇ ਤੋਂ ਕੀ ਆਸ ਰੱਖਣੀ ਹੈ? ਜਿਸ ਬਾਪ ਦੀਆਂ ਦੋਨੋਂ ਧੀਆਂ ਇੰਨੀਆਂ ਹੋਣਹਾਰ ਤੇ ਕਾਬਲ ਹੋਣ, ਉਸ ਨੂੰ ਇਸ ਜ਼ਮੀਨ ਜਾਇਦਾਦ ਦੀ ਕੋਈ ਲੋੜ ਨਹੀਂ। ਬਸ ਪੁੱਤਰੋ, ਸਾਨੂੰ ਤੁਹਾਡੀ ਇਹੀ ਜ਼ਰੂਰਤ ਹੈ ਕਿ ਤੁਸੀਂ ਸਾਡਾ ਪਿਛਲੀ ਉਮਰ ਵਿੱਚ ਚੰਗੀ ਤਰ੍ਹਾਂ ਖਿਆਲ ਰੱਖਣਾ। ਪਰ ਦੋਨੋਂ ਧੀਆਂ ਕਹਿਣ ਲੱਗੀਆਂ, ਪਾਪਾ, ਤੁਸੀਂ ਸਾਨੂੰ ਵਾਰੀ-ਵਾਰੀ ਇਹ ਗੱਲ ਕਿਉਂ ਕਹਿੰਦੇ ਹੋ ਕਿ ਤੁਸੀਂ ਸਾਡਾ ਖਿਆਲ ਰੱਖਣਾ? ਜੇ ਅਸੀਂ ਨਹੀਂ ਤੁਹਾਡਾ ਖਿਆਲ ਰੱਖਾਂਗੇ ਤਾਂ ਹੋਰ ਕੌਣ ਰੱਖੂਗਾ? ਨਹੀਂ ਪੁੱਤਰ, ਮੈਨੂੰ ਤਾਂ ਆਪਣੇ ਇੱਕ ਦੋਸਤ ਦੀ ਗੱਲ ਯਾਦ ਆ ਗਈ ਸੀ, ਜਿਹਦੇ ਦੋ ਪੁੱਤਰ ਸੀ। ਜਦੋਂ ਉਹਦੇ ਘਰ ਪੁੱਤਰ ਪੈਦਾ ਹੋਏ ਸੀ ਤਾਂ ਫੁੱਲਿਆ ਨਹੀਂ ਸੀ ਸਮਾਉਂਦਾ ਕਿ ਮੈਂ ਦੋ ਦੋ ਮੁੰਡਿਆਂ ਦਾ ਪਿਓ ਆਂ। ਪਰ ਅੱਜ ਉਸਦੇ ਹਾਲਾਤ ਬਹੁਤ ਹੀ ਮਾੜੇ ਨੇ। ਦੋਨੋਂ ਪੁੱਤਰ ਬਾਹਰਲੇ ਦੇਸ਼ ਜਾ ਕੇ ਵਸ ਗਏ ਤੇ ਉਹ ਅੱਜ ਆਪਣੇ ਮਾਂ-ਪਿਓ ਦੀ ਸਾਰ ਵੀ ਨਹੀਂ ਲੈਂਦੇ। ਤੇ ਅੱਜ ਮੇਰਾ ਦੋਸਤ ਤੇ ਉਹਦੇ ਘਰ ਵਾਲੀ ਇਕੱਲੇ ਆਪਣੀ ਜ਼ਿੰਦਗੀ ਦੇ ਦਿਨ ਬਹੁਤ ਹੀ ਔਖੇ ਕੱਟਦੇ ਆ। ਤੇ ਮੈਨੂੰ ਥੋੜ੍ਹੇ ਦਿਨ ਪਹਿਲਾਂ ਹੀ ਉਸਦਾ ਫੋਨ ਆਇਆ ਸੀ ਤੇ ਉਸਨੇ ਹੀ ਮੈਨੂੰ ਆਪਣੀ ਸਾਰੀ ਹੱਡਬੀਤੀ ਦੱਸੀ ਸੀ। ਤੇ ਇਸ ਗੱਲ ਤੋਂ ਤਾਂ ਮੈਂ ਆਪਣੇ ਆਪ ਨੂੰ ਬਹੁਤ ਹੀ ਖੁਸ਼ਕਿਸਮਤ ਸਮਝਦਾ ਹਾਂ ਕਿ ਮੇਰੇ ਕੋਲ ਤੁਹਾਡੇ ਵਰਗੀਆਂ ਦੋ ਦੋ ਬਹੁਤ ਹੀ ਸਾਊ ਤੇ ਸਿਆਣੀਆਂ ਧੀਆਂ। ਫਿਰ ਇਸੇ ਤਰ੍ਹਾਂ ਹੀ ਦਿਨ ਲੰਘਦੇ ਗਏ ਤੇ ਉਹਨਾਂ ਦੀ ਵੱਡੀ ਧੀ ਨੂੰ ਜੋ ਉਸਦੇ ਪਿਓ ਨੇ ਜਮ੍ਹਾਂ ਪੂੰਜੀ ਦਿੱਤੀ ਸੀ, ਉਸਨੇ ਆਪਣੇ ਪਿਓ ਦੇ ਨਾਂ ਤੇ ਇੱਕ ਪਿੰਡ ਵਿੱਚ ਬਹੁਤ ਹੀ ਵੱਡਾ ਹਸਪਤਾਲ ਖੋਲ੍ਹਿਆ, ਜਿੱਥੇ ਉਹ ਗਰੀਬਾਂ ਦਾ ਫ੍ਰੀ ਵਿੱਚ ਇਲਾਜ ਕਰਦੀ ਸੀ। ਕਿਸ ਨੇ ਆਪਣੇ ਪਾਪਾ ਦੇ ਸੁਪਨੇ ਨੂੰ ਪੂਰਾ ਕੀਤਾ। ਫਿਰ ਉਸਦੀ ਛੋਟੀ ਬੇਟੀ ਨੇ ਵੀ ਜੋ ਉਹਨਾਂ ਦਾ ਪਿੰਡ ਵਾਲਾ ਘਰ ਸੀ, ਉੱਥੇ ਗਰੀਬ ਅਤੇ ਲੋੜਵੰਦ ਬੱਚਿਆਂ ਦੇ ਸਕੂਲ ਖੋਲ੍ਹਿਆ, ਜਿੱਥੇ ਲੋੜਵੰਦ ਬੱਚਿਆਂ ਨੂੰ ਫ੍ਰੀ ਵਿੱਚ ਪੜ੍ਹਾਈ ਕਰਾਈ ਜਾਂਦੀ ਸੀ। ਇਸ ਦੇ ਨਾਲ ਆਸ-ਪਾਸ ਦੇ ਲੋਕਾਂ ਦਾ ਵੀ ਬਹੁਤ ਹੀ ਸਿਰ ਉੱਚਾ ਹੋ ਗਿਆ ਸੀ ਕਿ ਸਾਡੇ ਪਿੰਡ ਦੀਆਂ ਧੀਆਂ ਨੇ ਸਾਡੇ ਇਲਾਕੇ ਦਾ ਨਾਂ ਰੋਸ਼ਨ ਕੀਤਾ। ਅੱਜ ਸਾਨੂੰ ਆਪਣੀਆਂ ਧੀਆਂ ਤੇ ਬਹੁਤ ਹੀ ਮਾਣ ਮਹਿਸੂਸ ਹੁੰਦਾ ਹੈ। ਅੱਜ ਸਾਨੂੰ ਉਸ ਵਾਹਿਗੁਰੂ ਪਰਮਾਤਮਾ ਨਾਲ ਕੋਈ ਵੀ ਸ਼ਿਕਵਾ ਨਹੀਂ ਕਿ ਸਾਨੂੰ ਉਸਨੇ ਪੁੱਤਰ ਨਹੀਂ ਦਿੱਤਾ, ਬਲਕਿ ਉਸਨੇ ਤਾਂ ਸਾਨੂੰ ਪੁੱਤਰਾਂ ਤੋਂ ਵੱਧ ਕੇ ਪਿਆਰ ਕਰਨ ਵਾਲੀਆਂ ਦੋ ਧੀਆਂ ਦਿੱਤੀਆਂ ਸੀ, ਜਿਨ੍ਹਾਂ ਨੇ ਸਾਨੂੰ ਕਦੇ ਵੀ ਆਪਣੇ ਪੁੱਤਰ ਦੀ ਯਾਦ ਆਉਣ ਹੀ ਨਹੀਂ ਦਿੱਤੀ। ਅਸੀਂ ਕਦੇ ਹੁਣ ਆਪਣੀ ਇੱਕ ਧੀ ਕੋਲ ਰਹਿੰਦੇ ਸੀ ਤੇ ਕਦੇ ਦੂਸਰੀ ਕੋਲ ਚਲੇ ਜਾਂਦੇ ਸੀ ਤੇ ਹੁਣ ਆਪਣੇ ਦੋਹਤੇ ਦੋਹਤੀਆਂ ਵਿੱਚ ਆਪਣਾ ਟਾਈਮ ਹੱਸ ਖੇਡ ਕੇ ਲੰਘਾਉਂਦੇ ਸੀ। ਹਰ ਇੱਕ ਮਾਂ-ਬਾਪ ਨੂੰ ਚਾਹੀਦਾ ਹੈ ਕਿ ਆਪਣੇ ਪੁੱਤਰ ਨਾ ਹੋਣ ਦਾ ਗਮ ਨਾ ਕਰਨ, ਬਲਕਿ ਆਪਣੇ ਧੀਆਂ ਨੂੰ ਵੀ ਪੁੱਤਰਾਂ ਵਾਂਗ ਸਮਝ ਕੇ ਉਹਨਾਂ ਦੇ ਸੁਪਨਿਆਂ ਨੂੰ ਉਡਾਨ ਭਰਨ ਵਿੱਚ ਉਹਨਾਂ ਦੀ ਪੂਰੀ ਮਦਦ ਕਰਨ ਤੇ ਉਹਨਾਂ ਨੂੰ ਪੜ੍ਹਨ ਲਿਖਣ ਦਾ ਮੌਕਾ ਦੇਣ। ਤੇ ਧੀਆਂ ਵੀ ਅੱਜ ਕੱਲ੍ਹ ਕਿਸੇ ਗੱਲੋਂ ਘੱਟ ਨਹੀਂ ਹਨ। ਇਹ ਸੀ ਜੀ ਅੱਜ ਆਪਣੀ ਛੋਟੀ ਜਿਹੀ ਕਹਾਣੀ। ਉਮੀਦ ਹੈ ਕਿ ਤੁਹਾਨੂੰ ਜ਼ਰੂਰ ਪਸੰਦ ਆਵੇਗੀ। ਜੇਕਰ ਤੁਹਾਨੂੰ ਪਸੰਦ ਆਈ ਤਾਂ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।